ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ। ਸੋ ਦੋਸਤੋ, ਹਾਲ ਹੀ ਦੇ ਵਿੱਚ ਜਿਹੜੀ ਹੈ ਵੀਹ ਤਿੰਨ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਵਿਖੇ ਜਿਹੜੀ State of Punjab versus Doctor Saurabh Sharma ਵਾਲੀ ਰਿਵਿਊ ਪਟੀਸ਼ਨ ਤੇ ਸੁਣਵਾਈ ਸੀ, ਜਿਸ ਦੀ ਰਿਗਾਰਡਿੰਗ ਕੋਈ ਵੀ ਆਰਡਰ ਪਬਲਿਕ ਜਿਹੜਾ ਹੈ ਡਿਸਕਲੋਜ਼ ਨਹੀਂ ਕੀਤਾ ਗਿਆ ਹੈ ਅਤੇ ਇਸ ਰਿਗਾਰਡਿੰਗ ਜਿਹੜਾ ਹੈ ਇਸ ਰਿਵਿਊ ਪਟੀਸ਼ਨ ਦੇ ਵਿੱਚ ਆਉਣ ਵਾਲੇ ਆਰਡਰ ਦੀ ਜਾਣਕਾਰੀ ਦੱਸਾਂਗੇ। ਸੋ ਜੇਕਰ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਸੋ ਦੋਸਤੋ, ਇਸ ਵੀਡੀਓ ਦੇ ਰਾਹੀਂ ਕੁਝ ਸੁਪਰੀਮ ਕੋਰਟ ਦੀਆਂ ਕੁਝ ਕਾਲ ਲਿਸਟਾਂ ਦਾ ਹਵਾਲਾ ਹਵਾ ਹਵਾਲੇ ਦੇ ਨਾਲ ਇਸ ਰਿਵਿਊ ਪਟੀਸ਼ਨ ਦੇ ਵਿੱਚ ਆਉਣ ਵਾਲੇ ਡਿਸੀਜਨ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਜਿਵੇਂ ਕਿ ਦੋਸਤੋ, ਸਾਰੇ ਹੀ ਜਾਣਦੇ ਹੋ ਕਿ ਮਾਰਚ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਸੁਪਰੀਮ ਕੋਰਟ ਵਿਖੇ ਇਸ ਰਿਵਿਊ ਪਟੀਸ਼ਨ ਦੀ ਸੁਣਵਾਈ ਸੀ ਅਤੇ ਜੋ ਰਿਵਿਊ ਪਟੀਸ਼ਨ ਫਾਈਲ ਕੀਤੀ ਗਈ ਸੀ, ਇਹ ਮਾਨਯੋਗ ਸੁਪਰੀਮ ਕੋਰਟ ਦਾ ਹੀ ਜਿਹੜਾ ਕਿ ਜੱਜਮੈਂਟ ਜੋ ਹੈ ਐਸਐਲਪੀ ਜਿਹੜੀ ਗਿਆਰਾਂ ਅਠਵੰਜਾ ਦੋ ਹਜ਼ਾਰ ਪੱਚੀ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਫਾਈਲ ਕੀਤੀ ਗਈ ਸੀ। ਐਂਡ ਇਹ ਜੋ ਰਿਵਿਊ ਪਟੀਸ਼ਨ ਸੀ, ਇਹ ਡਿਵੀਜ਼ਨ ਬੈਂਚ ਦੇ ਵੱਲੋਂ ਸੁਣਾਈ ਜਾਣੀ ਸੀ, ਜਿਸ ਨੂੰ ਹੈੱਡ ਕੀਤਾ ਜਾਣਾ ਸੀ ਮਾਨਯੋਗ ਜਸਟਿਸ ਸੁਧਾਂਸ਼ੂ ਧੂਲੀਆ ਜੀ ਅਤੇ ਮਾਨਯੋਗ ਜਸਟਿਸ ਵਿਨੋਦ ਦੇ ਜੀ ਦੇ ਵੱਲੋਂ। ਇਸ ਰਿਵਿਊ ਪਟੀਸ਼ਨ ਨੂੰ ਸੁਣਨ ਤੇ ਸੁਣਵਾਈ ਦੀ ਜਿਹੜੀ ਸਰਕੂਲੇਸ਼ਨ ਮੈਥਡ ਨਾਲ ਕੀਤੀ ਜਾਣੀ ਸੀ। ਤੁਸੀਂ ਸੁਪਰੀਮ ਕੋਰਟ ਦੀ ਜਿਹੜੀ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ, ਕੇਸ ਅਜੇ ਵੀ ਪੈਂਡਿੰਗ ਸ਼ੋ ਹੋ ਰਿਹਾ ਹੈ। ਸੋ ਕਾਲ ਲਿਸਟ ਨੂੰ ਜੇਕਰ ਅਸੀਂ ਦੇਖਦੇ ਹਾਂ, ਦੋ ਹਜ਼ਾਰ ਪੱਚੀ ਦੀ ਜੋ ਕਾਲ ਲਿਸਟ ਹੈ, ਜੇਕਰ ਅਸੀਂ ਦੱਸ ਦਈਏ ਦਸ ਰਿਵਿਊ ਪਟੀਸ਼ਨ ਦੇਖਦੇ ਹਾਂ ਤਾਂ ਅੱਠ ਜੋ ਰਿਵਿਊ ਪਟੀਸ਼ਨ ਹੈ ਉਹ ਡਿਸਮਿਸ ਕਰ ਦਿੱਤੀਆਂ ਗਈਆਂ ਹਨ ਅਤੇ ਉਹਨਾਂ ਦੇ ਤੁਸੀਂ ਡਿਸੀਜਨ ਵੀ ਦੇਖ ਸਕਦੇ ਹੋ। ਸੋ ਦੋਸਤੋ, ਤੁਹਾਡੇ ਨਾਲ ਜੋ ਇਸ ਤੋਂ ਇਲਾਵਾ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਦਸ ਤੋਂ ਪੰਦਰਾਂ ਰਿਵਿਊ ਪਟੀਸ਼ਨ ਸੁਣਵਾਈਆਂ ਗਈਆਂ ਸਨ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ, ਐਂਡ ਉਸ ਦੇ ਵਿੱਚ ਵੀ ਜਿਹੜਾ ਮੈਕਸੀਮਮ ਜੋ ਰਿਵਿਊ ਪਟੀਸ਼ਨ ਹਨ ਉਹ ਡਿਸਪੋਜ਼ ਆਫ ਕਰ ਦਿੱਤੀਆਂ ਗਈਆਂ ਸਨ, ਕਿਉਂਕਿ ਜੋ ਰਿਵਿਊ ਪਟੀਸ਼ਨ ਫਾਈਲ ਕੀਤੀਆਂ ਜਾਂਦੀਆਂ ਹਨ ਮਾਨਯੋਗ ਸੁਪਰੀਮ ਕੋਰਟ ਵਿਖੇ, ਉਸ ਉਹ ਸਿਰਫ ਤਿੰਨ ਗਰਾਊਂਡ ਤੇ ਹੀ ਫਾਈਲ ਕੀਤੀਆਂ ਜਾ ਸਕਦੀਆਂ ਹਨ। ਜੇਕਰ ਉਹ ਤਿੰਨ ਗਰਾਊਂਡ ਦੀ ਜਿਹੜੀ ਐਲੀਜੀਬਿਲਟੀ ਬਣਦੀ ਹੈ ਤਾਂ ਹੀ ਉਹਨਾਂ ਦੇ ਫਰਦਰ ਸੁਣਾਈ ਜਾਂਦੀ ਹੈ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ, ਅਦਰਵਾਈਜ਼ ਉਹਨਾਂ ਨੂੰ ਡਿਸਮਿਸ ਜਾਂ ਡਿਸਮਿਸ ਜਾਂ ਡਿਸਪੋਜ਼ ਆਫ ਕਰ ਦਿੱਤਾ ਜਾਂਦਾ ਹੈ। ਐਂਡ ਉਹ ਤਿੰਨ ਗਰਾਊਂਡ ਬਣਦੇ ਹਨ, ਜੇਕਰ ਕੋਈ ਨਿਊ ਐਵੀਡੈਂਸ ਸਾਹਮਣੇ ਆਉਂਦਾ ਹੈ, ਯਾਨੀ ਕਿ ਕੋਈ ਵੀ ਜੱਜਮੈਂਟ ਦੇ ਵਿੱਚ, ਪ੍ਰੀਵੀਅਸ ਜੱਜਮੈਂਟ ਦੇ ਵਿੱਚ, ਜਿੱਦਾਂ ਕਿ ਐਸ ਐਲ ਪੀ ਦੀ ਐਸ ਐਲ ਪੀ ਵਿੱਚ ਕੋਈ ਵੀ ਗਲਤੀ ਰਹਿ ਗਿਆ ਹੋਵੇ ਤਾਂ ਫਿਰ ਉਸ ਗਰਾਊਂਡ ਤੇ ਹੀ ਰਿਵਿਊ ਪਟੀਸ਼ਨ ਫਾਈਲ ਕੀਤੀ ਜਾ ਸਕਦੀ ਹੈ, ਜੋ ਅਜਿਹਾ ਹੋਣ ਤੇ ਹੀ ਕੀਤੀ ਜਾਂਦੀ ਹੈ। Otherwise review petition maximum dismiss ਕੀਤੀਆਂ ਜਾ ਸਕਦੀਆਂ ਹਨ।
ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਜੋ ਵੀਹ ਮਾਰਚ ਤਰੀਕ ਦੀ ਜਿਹੜੀ ਕਾਲ ਲਿਸਟ ਸੀ, ਉਸ ਦੇ ਵਿੱਚ ਜੋ ਅੱਠ ਰਿਵਿਊ ਪਟੀਸ਼ਨਾਂ ਡਿਸਮਿਸ ਕੀਤੀਆਂ ਗਈਆਂ ਹਨ। ਵੀਹ ਤਰੀਕ ਦੀ ਜਿਹੜੀ ਵੀ ਕੋਈ ਵੀ ਅਪਡੇਟ ਜਿਹੜੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਦੇ ਲਈ। ਸੋ ਦੋਸਤੋ, ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।